ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾ ਤਤ ਤੂੰ ਕਿਸਹੀ ਕੋਈ ਕੋਇ। ਬਾਂਝ ਨਿਮਾਣੀ ਇਕ ਤੂੰ, ਕਿਉ ਨਾ ਮਰੀਜੈ ਰੋਏ। ਜਾ ਲਗ ਚਿਤ ਨ ਆਵਈ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਦੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲ ਲਾਥੀ, ਪਾਰਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਦੋਂ ਪਰਮ ਭੁਲਾਣੀਆਂ, ਦੂਜੈ ਲਗਾ ਹੇਤ।
ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋ ਸਾਧ ਸੰਗਤ, ਸਤਿਗੁਰ ਪਾਤਸ਼ਾਹ ਜੀਆਂ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ। ਰੋਜ਼ ਕੱਲ੍ਹ ਦੀ ਤਰ੍ਹਾਂ ਅੰਮ੍ਰਿਤ ਵੇਲੇ ਦੇ ਜਾਗਣੇ, ਇਸ਼ਨਾਨ ਔਰ ਦਰਸ਼ਨਦਾਰ ਬਖਸ਼ਿਸ਼ ਕੀਤੇ ਹਨ। ਗੁਰਸਿੱਖ ਰੋਜ਼ ਹੀ ਆਪਣੇ ਮੁਰਸ਼ਿਦ, ਆਪਣੇ ਗੁਰੂ ਦੇ ਦਰਸ਼ਨ ਬੜੇ ਚਾਅ ਨਾਲ ਕਰਦਾ ਹੈ ਔਰ ਇਹਦੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਹੈ।
ਕਿ ਉਹ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਨਿਤਨੇਮ ਕਰੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੇ। ਅਗਰ ਗੁਰਸਿੱਖ ਦੇ ਜੀਵਨ ਦੇ ਅੰਦਰ ਇਹ ਤੱਤ ਵਸਤੂ ਨਹੀਂ ਹੈ, ਉਹਦਾ ਜੀਵਨ ਪਾਤਸ਼ਾਹ ਕਥਨ ਕਰਦੇ ਹੈ ਬੇਕਾਰ ਹੈ, ਬਿਰਥਾ ਹੀ ਹੈ। ਜੋ ਗੁਰ ਸਤਿਗੁਰ ਕਾ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਗੁਰੂ ਦਾ ਸਿੱਖ, ਗੁਰਸਿੱਖਾਂ ਦਾ ਭਾਈ ਨੰਦ ਲਾਲ ਜੀ ਵੀ ਕਥਨ ਕਰਦੇ ਹੈ, ਗੁਰਸਿੱਖਾਂ ਦਾ ਇਹੋ ਜੀਵਨ ਜਾਗਣ ਪਿਛਲੇ ਪਹਿਰੇ। ਗੁਰਸਿੱਖ ਅੰਮ੍ਰਿਤ ਵੇਲੇ ਜਾਗਦੇ ਹੈ, ਇਸ਼ਨਾਨ ਕਰਦੇ ਹੈ, ਮੁਰਸ਼ਿਦ ਦੀ ਯਾਦ ਵਿੱਚ ਜੁੜਦੇ ਹੈ। ਪਰ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਦੇਸੀ ਮਹੀਨੇ ਦੀ ਸ਼ੁਰੂਆਤ ਹੈ। ਇਸ ਦਿਨ ਗੁਰਸਿੱਖ ਆਪਣੇ ਆਪ ਨੂੰ ਇਹ ਮੰਨਦਾ ਹੈ ਕਿ ਜੀਵਨ ਨੂੰ ਸਫਲ ਕਰਨ ਵਾਸਤੇ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜਦੋਂ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਨੇ ਇੱਕ ਮਾਰਗ ਦੱਸਿਆ, ਉਪਦੇਸ਼ ਦਿੱਤਾ ਹੈ। ਅਗਰ ਜੇ ਉਸ ਵਾਹਿਗੁਰੂ ਪਰਮਾਤਮਾ ਜਿਸ ਤੋਂ ਆਪ ਜੀ ਵਿਛੜ ਚੁੱਕੇ ਹੋ, ਉਹਨੂੰ ਮਿਲਣਾ ਹੈ, ਫਿਰ ਤੁਹਾਨੂੰ ਆ ਪੜਾਅ ਦਰ ਪੜਾਅ, ਪੌੜੀ ਦਰ ਪੌੜੀ ਚੜ੍ਹਦੇ ਜਾਓਗੇ, ਤਾਂ ਤੁਹਾਨੂੰ ਜਿਸ ਤੋਂ ਵਿਛੜੇ ਹੋ, ਜਹ ਤੇ ਵਿਛਰੇ ਤਹਾਂ ਸਮਾਏ, ਉੱਥੇ ਫਿਰ ਤੁਸੀਂ ਸਮਾ ਜਾਓਗੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਬੜਾ ਸੁੰਦਰ ਬਚਨ ਹੈ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇੱਕ ਤੇਰੀ ਆਸ ਹੈ, ਹੋਰ ਕੋਈ ਆਸ ਨਹੀਂ ਹੈ, ਕਿਉਂਕਿ ਉਹ ਤੋਂ ਆਪਾਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਧੇਨ ਦੁਧੈ ਤੇ ਬਾਹਰੀ ਕਿਤ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰ ਨਾਹ ਨ ਮਿਲੀਐ ਸਾਜਨਾ ਕਤ ਪਾਈਐ ਵਿਸ਼ਰਾਮ। ਜਿਵੇਂ ਦੁੱਧ ਤੋਂ ਬਿਨਾਂ ਗਊ, ਉਹਦਾ ਸਤਿਕਾਰ ਨਹੀਂ ਹੈ, ਜਿਵੇਂ ਪਾਣੀ ਤੋਂ ਬਿਨਾਂ ਸ਼ਾਖਾਂ ਕੁਮਲਾ ਜਾਂਦੀਆਂ, ਫਲ ਫੁੱਲ ਪੱਤੇ ਨਹੀਂ ਹੁੰਦੇ, ਉਵੇਂ ਤੇਰੇ ਨਾਮ ਤੋਂ ਬਿਨਾਂ ਸਾਡਾ ਜੀਵਨ ਹੈ ਜਿਹੜਾ, ਤੇਰੇ ਦਰਸ਼ਨਾਂ ਤੋਂ ਬਿਨਾਂ ਸਾਡਾ ਜੀਵਨ ਹੈ ਜਿਹੜਾ, ਉਹ ਬਿਰਥਾ ਹੈ। ਤੇ ਗੁਰਸਿੱਖ ਇੱਕ ਤੇ ਟੇਕ ਰੱਖਦਾ ਹੈ, ਪਰਮੇਸ਼ਰ ਤੇ, ਉਹਨੂੰ ਆਪਣਾ ਪਤੀ ਮੰਨਦਾ ਹੈ, ਪਰਮੇਸ਼ਰ ਮੰਨਦਾ ਹੈ, ਮੁਰਸ਼ਿਦ ਮੰਨਦਾ ਹੈ, ਆਪਣਾ ਇਸ਼ਟ ਮੰਨਦਾ ਹੈ। ਪਰ ਜੇ ਕੋਈ ਦੁਬਿਧਾ ਵਿੱਚ ਫੈਲਦਾ ਹੈ, ਜਿਵੇਂ ਇੱਥੇ ਪਾਤਸ਼ਾਹ ਜੀ ਨੇ ਦੋ ਹਿੱਤਾਂ ਦੀ ਗੱਲ ਕੀਤੀ ਹੈ, ਭਾ ਦੋਏ, ਭਾਵ ਦੁਬਿਧਾ, ਭਰਮ ਵਿੱਚ ਜੀਵ ਜਿਹੜਾ ਭੁੱਲ ਜਾਂਦਾ ਹੈ, ਇਸ ਪਾਸੇ ਆਪਣੇ ਮੁਰਸ਼ਿਦ, ਆਪਣੇ ਗੁਰੂ ਨੂੰ ਛੱਡ ਕੇ, ਜਿਵੇਂ ਜੀਵ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਹੋਰਾਂ ਪਾਸੇ ਆਪਣਾ ਨੇਹੁ ਲਾ ਲਵੇ, ਪ੍ਰੇਮ ਲਾ ਲਵੇ, ਔਰ ਉਹਨੂੰ ਖੁਸ਼ ਕਰਨ ਵਾਸਤੇ ਹਾਰ ਸ਼ਿੰਗਾਰ ਵੀ ਕਰੇ, ਜਿਵੇਂ ਗੁਰਸਿੱਖ ਆਪਣੇ ਮੁਰਸ਼ਿਦ ਨੂੰ ਛੱਡ ਕੇ ਵਰਤ ਰੱਖੇ, ਤੀਰਥ ਕਰੇ, ਹੋਰ ਬਹੁਤ ਸਾਰੇ ਯਤਨ ਕਰੇ ਉਹਨਾਂ ਨੂੰ ਖੁਸ਼ ਕਰਨ ਵਾਸਤੇ, ਪਰ ਆਪਣੇ ਮੁਰਸ਼ਿਦ ਦਾ ਬਚਨ ਨਹੀਂ ਮੰਨਦਾ। ਤਾਂ ਬਾਬਾ ਜੀ ਕਥਨ ਕਰਦੇ ਆ, ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਉਹ ਭਰਮ ਵਿੱਚ ਪੈ ਗਈ ਹੈ ਵੀ ਸ਼ਾਇਦ ਆਪਣੇ ਘਰ ਤੋਂ ਬਾਹਰ ਕੁਛ ਜ਼ਿਆਦਾ ਵਸਤੂਆਂ ਨੇ, ਬਾਹਰ ਜ਼ਿਆਦਾ ਆਨੰਦ ਹੈ, ਬਾਹਰ ਤੋਂ ਜ਼ਿਆਦਾ ਪ੍ਰੇਮ ਮਿਲੂਗਾ, ਬਾਹਰ ਤੋਂ ਬਹੁਤਾ ਕੁਛ ਮਿਲੂਗਾ, ਤੇ ਉਹ ਭਰਮ ਵਿੱਚ ਭੁੱਲ ਜਾਂਦੀ ਹੈ ਤੇ ਆਪਣੇ ਘਰ ਨੂੰ ਛੱਡ ਕੇ, ਆਪਣੇ ਪਤੀ ਨੂੰ ਛੱਡ ਕੇ, ਆਪਣੇ ਗੁਰੂ ਨੂੰ ਛੱਡ ਕੇ ਉਹ ਕਿਤੇ ਹੋਰ ਨੇਹੁ ਰਚਾ ਲੈਂਦੀ ਹੈ ਤੇ ਹਾਰ ਸ਼ਿੰਗਾਰ ਕਰਦੀ ਹੈ। ਬਾਬਾ ਜੀ ਕਥਨ ਕਰਦੇ, ਲੱਖ ਸ਼ਿੰਗਾਰ ਬਣਾਇਆ, ਲੱਖਾਂ ਹੀ ਸ਼ਿੰਗਾਰ ਕੀਤੇ, ਕਾਰਜ ਨਾਹੀ ਕੇਤ, ਪਰ ਉਹ ਕਿਤੇ ਕੰਮ ਨਹੀਂ ਆਏ। ਜਿਤ ਦਿਨ ਦੇਹ ਬਿਨਸਸੀ, ਤੇ ਜਦੋਂ ਇਹ ਸੁੰਦਰ ਕਾਇਆ ਨੂੰ ਪਾਲਿਆ, ਇਹਦੇ ਤੇ ਹਾਰ ਸ਼ਿੰਗਾਰ ਕੀਤਾ, ਪਾਤਸ਼ਾਹ ਕਥਨ ਕਰਦੇ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਜਦੋਂ ਇਹ ਸਰੀਰ ਦੇ ਵਿੱਚੋਂ ਰੂਹ ਉੱਡ ਜਾਂਦੀ ਹੈ, ਆਤਮਾ ਨਿਕਲ ਜਾਂਦੀ ਹੈ, ਤੇ ਲੋਕ ਇਹਨੂੰ ਪ੍ਰੇਤ ਦਾ ਦਰਜਾ ਦੇ ਦਿੰਦੇ ਆ, ਇਹ ਪ੍ਰੇਤ ਹੈ। ਪਕੜ ਚਲਾਇਨ ਦੂਤ ਜਮ, ਜਦੋਂ ਦੂਤ ਇਹਨੂੰ ਪਕੜ ਕੇ ਅੱਗੇ ਲਾ ਲੈਂਦੇ ਐ, ਕਿਸੇ ਨਾ ਦੇਨੀ ਭੇਤ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਕਿਸੇ ਨੂੰ ਮਾਲੂਮ ਹੀ ਨਹੀਂ ਹੁੰਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਉੱਤੇ ਖੜੇ ਰਹਿ ਜਾਂਦੇ ਆ ਤੇ ਆਤਮਾ ਨੂੰ ਅੱਗੇ ਲਾ ਕੇ ਲੈ ਜਾਂਦੇ। ਛੱਡ ਖੜੋਤੇ ਖਿਨੈ ਮਾਹੇ, ਪਦਾਰਥਾਂ ਨਾਲ ਨੇਹੁ ਪਾਇਆ, ਸੰਸਾਰ ਨਾਲ ਨੇਹੁ ਪਾਇਆ, ਪੁੱਤਰ ਧੀਆਂ ਨਾਲ ਨੇਹੁ ਪਾਇਆ, ਘਰ-ਬਾਰ ਨਾਲ ਨੇਹੁ ਪਾਇਆ, ਪਰ ਇੱਕ ਖਿੰਨ ਵਿੱਚ ਹੀ ਛੱਡ ਕੇ ਗਾਂਹ ਲੰਘ ਗਿਆ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਹਦੇ ਨਾਲ ਨੇਹੁ ਲਾਇਆ ਸੀ, ਪ੍ਰੇਮ ਲਾਇਆ ਸੀ, ਇੱਕ ਖਿੰਨ ਵਿੱਚ ਛੱਡ ਕੇ ਤੁਰ ਗਿਆ। ਹੱਥ ਮਰੋੜੈ ਤਨ ਕਪੇ ਸਿਆਹੋ ਹੁਆ ਸੇਤ। ਹੱਥ ਮਰੋੜਦਾ ਹੈ, ਤਨ ਕੰਬਣ ਲੱਗ ਜਾਂਦਾ ਹੈ, ਤੇ ਜਿਹੜਾ ਕਾਲਾ ਰੰਗ ਸੀ, ਕਣਕ ਵੰਗਾ ਵੰਨਾ ਰੰਗ ਸੀ ਜਿਹੜਾ, ਉਹ ਪੀਲਾ ਪੈ ਜਾਂਦਾ, ਚਿੱਟਾ ਹੋ ਜਾਂਦਾ ਹੈ। ਜੇਹਾ ਬੀਜੈ ਸੋ ਲੁਣੈ। ਹੁਣ ਇੱਥੇ ਪਾਤਸ਼ਾਹ ਕਥਨ ਕਰਦੇ, ਅਸੀਂ ਤਾਂ ਉਪਦੇਸ਼ ਦਿੱਤਾ ਸੀ, ਤੇਰੀ ਜ਼ੁਬਾਨ ਤੇ ਆ ਜਾਵੇ, ਏਕੋ ਹੈ ਭਾਈ ਏਕੋ ਹੈ, ਇੱਕ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਦਾ, ਪਰ ਤੂੰ ਦੁਬਿਧਾ 'ਚ ਪੈ ਕੇ ਪਰਮੇਸ਼ਰ ਨੂੰ ਛੱਡ ਕੇ ਇੱਧਰ ਉੱਧਰ ਦੌੜਦਾ ਰਿਹਾ, ਹੋਰਾਂ ਤੇ ਟੇਕ ਰੱਖੀ, ਤੂੰ ਇੱਕ ਤੇ ਟੇਕ ਭਰੋਸਾ ਨਹੀਂ ਰੱਖਿਆ, ਸ਼ਰਧਾ ਨਹੀਂ ਰੱਖੀ। ਤੇ ਸ਼ਰਧਾ ਤੋਂ ਬਿਨਾਂ ਬੇੜੇ ਤਰਦੇ ਨਹੀਂ ਹੁੰਦੇ, ਬੇੜੇ ਡੁੱਬਦੇ ਹੀ ਹੁੰਦੇ ਐ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨਹਾਰ।
ਜਦੋਂ ਅਸੀਂ ਸ਼ਰਧਾ ਰੱਖਾਂਗੇ, ਫਿਰ ਗੁਰੂ ਉਹਦਾ ਬੇੜਾ ਪਾਰ ਕਰਦਾ ਹੈ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੂੰ ਜਿਹੋ ਜਿਹਾ ਬੀਜਿਆ ਹੈ, ਹੁਣ ਉਹੋ ਜਿਹਾ ਵੱਢ, ਕਿਉਂਕਿ ਅਮਲਾਂ ਦਾ ਖੇਤ ਹੀ ਇਹੋ ਜਿਹਾ ਹੈ, ਇੱਥੇ ਜਿਹੋ ਜਿਹਾ ਕੋਈ ਬੀਜ ਵਾਹੁੰਦਾ ਹੈ, ਉਹੋ ਜਿਹਾ ਉਹਨੂੰ ਮਿਲ ਜਾਂਦਾ ਹੈ। ਨਾਨਕ ਪ੍ਰਭ ਸ਼ਰਨਾਗਤੀ, ਪਰ ਐ ਸੱਚੇ ਪਾਤਸ਼ਾਹ, ਮੈਂ ਆਪ ਜੀ ਦੀ ਸ਼ਰਨ ਗ੍ਰਹਿਣ ਕੀਤੀ ਹੈ। ਤੇ ਜਦੋਂ ਉਹਦੀ ਸ਼ਰਨ ਗ੍ਰਹਿਣ ਕੀਤੀ, ਫਿਰ ਪਾਤਸ਼ਾਹ ਨੇ ਚਰਨ ਬੋਹਿਥ ਪ੍ਰਭ ਦੇਤ, ਵਾਹਿਗੁਰੂ ਪਰਮਾਤਮਾ ਦੇ ਚਰਨ ਜਹਾਜ਼ ਦਾ ਕਾਰਜ ਕਰਦੇ ਹੈ। ਚਰਨਾਂ ਨਾਲ ਜੁੜ ਕੇ ਜੀਵ ਇਸ ਭਵਜਲ ਸੰਸਾਰ ਤੋਂ ਤਰ ਜਾਂਦਾ ਹੈ। ਸੇ ਭਾਦੋਇ ਨਰਕ ਨ ਪਾਈਐ ਗੁਰ ਰੱਖਣ ਵਾਲਾ ਹੇਤ। ਜਾਣਾ ਤੇ ਸਭ ਨੇ ਹੀ ਹੈ ਇਸ ਦੁਨੀਆ ਤੋਂ, ਪਰ ਜਦੋਂ ਕੋਈ ਇਸ ਭਾਦੋਂ ਦੇ ਮਹੀਨੇ ਦੇ ਵਿੱਚ ਵਾਹਿਗੁਰੂ ਪਰਮਾਤਮਾ ਨਾਲ ਜੁੜ ਕੇ ਇਹ ਦੇਹ ਨੂੰ ਛੱਡਦਾ ਹੈ, ਇਹ ਸੰਸਾਰ, ਇਹ ਸਰੀਰ ਨੂੰ ਛੱਡਦਾ ਹੈ, ਤੇ ਗੁਰੂ ਉਹਨੂੰ ਫਿਰ ਨਰਕਾਂ ਵਿੱਚ ਨਹੀਂ ਪੈਣ ਦਿੰਦਾ, ਆਪਣੇ ਚਰਨਾਂ ਵਿੱਚ ਲੈ ਜਾਂਦਾ ਹੈ। ਪਰ ਇਹ ਕਿਰਪਾ ਕਿਸੇ ਕਿਸੇ ਤੇ ਹੁੰਦੀ ਹੈ। ਸੋ ਬਾਬਾ ਜੀਆਂ ਨੇ ਇਹ ਕਥਨ ਕੀਤਾ ਹੈ ਵੀ ਤੂੰ ਦੋ ਬੇੜੀਆਂ ਤੇ ਨਾ ਜਾ, ਤੂੰ ਦੋ ਪਾਸੇ ਨਾ ਜਾ, ਇੱਕ ਦਾ ਹੋ ਕੇ ਇੱਕ ਤੇ ਟੇਕ ਰੱਖ, ਇੱਕ ਤੇ ਭਰੋਸਾ ਰੱਖ, ਇੱਕ ਤੇ ਵਿਸ਼ਵਾਸ ਰੱਖ, ਫਿਰ ਤੇਰਾ ਬੇੜਾ ਜਿਹੜਾ ਉਹ ਪਾਰ ਹੋਊਗਾ। ਅੱਜ ਉਪਦੇਸ਼ ਬਾਬਾ ਜੀ ਨੇ ਗੁਰਸਿੱਖ ਨੂੰ ਦਿੱਤਾ, ਹਰ ਪ੍ਰਾਨੀ ਮਾਤਰ ਨੂੰ ਦਿੱਤਾ ਹੈ ਵੀ ਤੂੰ ਜਿੱਥੇ ਵੀ ਜੁੜਿਆ। ਧੰਨ ਬਾਬਾ ਨੰਦ ਸਿੰਘ ਜੀ ਇਹ ਕਥਨ ਕਰਦੇ ਹੁੰਦੇ, ਜੇ ਤੂੰ ਮੰਦਰ ਜਾਣਾ ਹੈ ਤਾਂ ਤੂੰ ਮੰਦਰੀ ਜਾ, ਜੇ ਤੂੰ ਮਸੀਤ ਜਾਣਾ ਹੈ ਤੇ ਮਸੀਤ ਵਿੱਚ ਜਾ, ਜੇ ਤੂੰ ਹੋਰ ਕਿਤੇ ਜਾਣਾ ਤੇ ਉੱਥੇ ਜਾ, ਆਪਣੇ ਮੁਰਸ਼ਿਦ, ਆਪਣੇ ਗੁਰੂ ਤੇ ਟੇਕ ਰੱਖ, ਭਰੋਸਾ ਰੱਖ, ਵਿਸ਼ਵਾਸ ਰੱਖ। ਵਿਸ਼ਵਾਸ ਤੋਂ ਬਿਨਾਂ ਤੇਰਾ ਬੇੜਾ ਬੰਨੇ ਨਹੀਂ ਲੱਗੂਗਾ। ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਉਹਨਾਂ ਜੀਵ ਇਸਤਰੀਆਂ ਦਾ ਵਰਣਨ ਕੀਤਾ ਪਾਤਸ਼ਾਹ ਨੇ, ਜਿਹੜੀਆਂ ਆਪਣੇ ਪਤੀ ਨੂੰ, ਆਪਣੇ ਮੁਰਸ਼ਿਦ, ਆਪਣੇ ਗੁਰੂ ਨੂੰ ਛੱਡ ਕੇ ਦੂਸਰੇ ਪਾਸੇ ਨੇਹੁ ਲਾ ਕੇ, ਹੇਤ ਮਤਲਬ ਪ੍ਰੇਮ ਲਾ ਕੇ ਲੱਖਾਂ ਹੀ ਸ਼ਿੰਗਾਰ ਕਰਦੀਆਂ ਨੇ, ਉਹਨਾਂ ਦਾ ਕੀਤਾ ਹੋਇਆ ਸ਼ਿੰਗਾਰ ਨਿਸ਼ਫਲ ਹੈ। ਸੋ ਇਹ ਅੱਜ ਦਾ ਮਹੀਨਾ ਸੰਗਰਾਂਦ ਦੇ, ਸਾਵਨ ਦੇ ਮਹੀਨੇ ਦੀ ਸਮਾਪਤੀ ਔਰ ਭਾਦੋਂ ਦੀ ਮਹੀਨੇ ਦੀ ਆਰੰਭਤਾ ਤੇ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ ਹੈ। ਸੋ ਗੁਰੂ ਤੇ ਟੇਕ ਰੱਖੀਏ, ਗੁਰੂ ਤੇ ਭਰੋਸਾ ਰੱਖੀਏ, ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਕਰੀਏ, ਸ਼ਰਧਾ ਨਾਲ ਗੁਰੂ ਦੇ ਦਰਸ਼ਨ ਕਰਾਂਗੇ। ਫਿਰ ਪਾਤਸ਼ਾਹ ਅਸ਼ੀਰਵਾਦ ਦਿੰਦੇ ਆ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਹੁਣ ਜਾਪ ਕਰੀਏ ਤੇ ਨਾਲ ਦੀ ਨਾਲ ਦੇਗਾਂ ਦਾ ਵਰਤਾਰਾ, ਪ੍ਰਸ਼ਾਦ ਪਾਣ ਲੈ ਕੇ ਫਿਰ ਚਾਲੇ ਮਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।